ਲਓ ਜੀ, ਦਾਲ ਦਾ ਤੇ ਮੇਰਾ ਹੋ ਗਿਆ ਕੰਮ ਪੂਰਾ ਤੇ ਦਾਲ ਮੇਰੀ ਬਣ ਗਈ। ਜਿਵੇਂ ਲੰਗਰ ਦੀ ਦਾਲ ਹੁੰਦੀ ਨਾ, ਸਮੈਲ ਵੀ ਉਹੋ ਜਿਹੀ ਆਉਣ ਡਈ ਆ। ਤੇ ਦਾਲ ਬਣਾ ਲਈ ਮੈਂ ਅੱਜ ਮੋਠਾਂ ਦੀ। ਤੇ ਜਿੱਦਾਂ ਕਹਿ ਲਓ ਤੜਕਾ ਅੱਧਾ ਪਹਿਲਾਂ ਲਾ ਹੀ ਲਿਆ ਮੈਂ, ਅਦਰਕ ਪਾ ਤਾ, ਮਿਰਚਾਂ ਹਰੀਆਂ, ਲਸਣ ਤੇ ਪਿਆਜ਼, ਹੈ ਨਾ, ਤੇ ਐਨ ਘੁਲ ਗਈ ਦਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ ਯੂਟਿਊਬ ਫੈਮਿਲੀ ਦਾ। ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਆਪਣੇ ਘਰਾਂ 'ਚ ਚੜ੍ਹਦੀ ਕਲਾ 'ਚ ਰੱਖੇ ਭੈਣ ਭਰਾਵਾਂ ਨੂੰ, ਹੈ ਨਾ। ਤੇ ਦੇਖੋ ਜੀ, ਅੱਜ ਤਰੀਕ ਹੋ ਗਈ ਆ 25 ਸਤੰਬਰ ਤੇ ਦਿਨ ਹੋ ਗਿਆ ਅੱਜ ਵੀਰਵਾਰ, ਦਿਨ ਹੋ ਗਿਆ ਪੀਰਾਂ ਦਾ, ਹੈ ਨਾ। ਤੇ ਗੁਰਲਾਲ ਤੇ ਜੋਤ ਚੱਲ ਗਏ ਪੇਪਰ ਪਾਉਣ ਤੇ ਉਹਨਾਂ ਨੂੰ ਭੇਜ ਕੇ ਮੈਂ ਬਾਅਦ ਚੋਂ ਮੇਰੇ ਕੰਮ ਕਾਰ ਹੋ ਗਏ ਸ਼ੁਰੂ। ਤੇ ਅੱਜ ਮੈਂ ਬਾਲ ਲਈ ਅੱਗ। ਆਹ ਦੇਖੋ ਜੀ, ਲਿਫਾਫੇ ਜਿਹੇ ਬਹੁਤ ਇਕੱਠੇ ਹੋਏ ਸੀਗੇ ਤੇ ਉੱਦਾਂ ਵੀ ਚਲੋ ਮੈਂ ਕਿਹਾ ਠੰਡਾ ਆ ਅੱਜ। ਤੇ ਪਹਿਲਾਂ ਹੁਣ ਦੁੱਧ ਉਬਲਦਾ ਆ, ਦੁੱਧ ਉਬਾਲਣ ਤੋਂ ਬਾਅਦ ਮੈਂ ਰੱਖੂੰਗੀ ਦਾਲ। ਤੇ ਦਾਲ ਚੁੱਲ੍ਹੇ ਤੇ ਬਹੁਤ ਸਵਾਦ ਬਣਦੀ ਆ ਤੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ। ਚਲੋ ਖੈਰ ਆਪ ਨੂੰ ਵੀ ਵਧੀਆ ਲੱਗਦੀ ਹੈ ਨਾ, ਤੇ ਲੰਗਰ ਵਾਲੀ ਦਾਲ ਬਣ ਜਾਂਦੀ ਆ। ਤੇ ਦੁੱਧ ਮੈਂ ਰੱਖ ਲਿਆ ਪਹਿਲਾਂ ਗਰਮ। ਤਾਂ ਦੇਖੋ ਜੀ, ਹੱਥ ਕਾਲੇ ਕਿੱਦਾਂ ਹੁੰਦੇ ਨਾ। ਤੇ ਲੋਕੀ ਹੱਥ ਕਾਲੇ ਹੋਣ ਤੋਂ ਡਰਦੇ ਆ, ਤੇ ਅਸੀਂ ਹੱਥ ਆਪਣੇ ਆਪ ਕਾਲੇ ਕਰਦੇ ਆ ਨਾ। ਜਿੱਦਾਂ ਕਹਿ ਲਓ ਵੀ ਹੁਣ ਤਾਂ ਚੁੱਲ੍ਹੇ ਦਾ ਨਾ ਕੰਮ ਹੀ ਖਤਮ ਹੋ ਗਿਆ ਆ। ਚਲੋ ਲੋਕੀ ਬਾਲਦੇ ਨੇ, ਬਸ ਕੰਮ ਸੌਖੇ ਚਾਹੀਦੇ ਆ, ਪਰ ਨਹੀਂ, ਚੁੱਲ੍ਹੇ ਵਰਗੀ ਮੌਜ ਵੀ ਹੈ ਨਹੀਂ ਗੀ, ਹੈ ਨਾ। ਇੱਕ ਚੀਜ਼ ਤੁਸੀਂ ਜ਼ਰੂਰ ਨੋਟ ਕਰਿਓ, ਜਿਹੜੀ ਆਪਾਂ ਚੁੱਲ੍ਹੇ ਤੇ ਚੀਜ਼ ਬਣਾ ਕੇ ਖਾਂਦੇ ਹਾਂ, ਉਹ ਟੇਸਟ ਵੱਖਰਾ ਹੁੰਦਾ ਗੈਸ ਦੇ ਨਾਲੋਂ, ਹੈ ਨਾ। ਤੇ ਅੱਗ ਆਪਾਂ ਨੂੰ ਬਾਲਣੀ ਚਾਹੀਦੀ ਕਿ ਹੁਣ ਅਗਾਂਹ ਸਿਆਲ ਆ, ਹੁਣ ਤਾਂ ਬਾਲਣੀ ਬਾਲਣੀ, ਹੁਣ ਤਾਂ ਵਾਹਵਾ ਬਾਲਿਆ ਕਰਨੀ ਆ। ਤਾਂ ਦੇਖੋ ਜੀ, ਤੇ ਸਿਆਲ ਦਾ ਇੰਤਜ਼ਾਮ ਅੱਧਾ ਕੁ ਹੋਇਆ ਅਜੇ, ਤੇ ਅੱਧਾ ਕੁ ਹੋਰ ਕਰਨਾ ਆ। ਤੇ ਰੱਖ ਲਿਆ ਬਾਲਣ ਲਿਆ ਕੇ, ਤੇ ਹਜੇ ਕੁਛ ਦਰਖਤ ਦਰੁਖਤ ਵੱਢਣੇ ਆ ਹਜੇ ਬਾਲਣ ਵਾਸਤੇ, ਹੈ ਨਾ। ਕਿਉਂ ਸਿਆਲਾਂ ਨੂੰ ਅਗਾਂਹ ਬਾਲਣ ਫਿਰ ਸਾਗ ਸੂਗ ਬਣਾਇਆ ਕਰਨਾ ਤੇ ਨਾਲ ਅੱਗ ਸੇਕਿਆ ਕਰਨੀ ਹੈ ਨਾ। ਤੇ ਜਦੋਂ ਡੈਡੀ ਜੀ ਹੁਣੀ ਹੁੰਦੇ ਸੀ ਨਾ, ਉਦੋਂ ਅੱਗ ਬਹੁਤ ਬਾਲੀ ਦੀ ਹੁੰਦੀ ਸੀ, ਬਹੁਤ ਬਾਲਣ ਬਲਦਾ ਹੁੰਦਾ ਸੀਗਾ। ਉਹਨਾਂ ਚੁੱਲ੍ਹੇ ਮੂਹਰੇ ਬੈਠੇ ਰਹਿਣਾ ਇੱਦਾਂ ਹੀ ਤੇ ਅੱਗ ਸੇਕੀ ਜਾਣੀ, ਹੈ ਨਾ। ਕਿਉਂ ਤੁਹਾਨੂੰ ਪਤਾ ਵੀ ਸਿਆਣੇ ਬੰਦੇ ਨੂੰ ਠੰਡ ਬਹੁਤ ਲੱਗਦੀ ਹੁੰਦੀ ਨਾ, ਤੇ ਉਹਨਾਂ ਨੂੰ ਠੰਡ ਬਹੁਤ ਲੱਗਦੀ ਹੁੰਦੀ ਸੀਗੀ ਤੇ ਅੱਗ ਬਹੁਤ ਸੇਕਦੇ ਹੁੰਦੇ ਸੀਗੇ। ਜਦੋਂ ਸਾਡੇ ਨਾ ਟਾਈਲਾਂ ਲੱਗੀਆਂ ਬਾਥਰੂਮ 'ਚ, ਤੇ اودوں بہت ٹھنڈ پئی سیگی پچھلے توں پچھلے سال، نہیں، پچھلے ਸਾਲ ਦੀ ਗੱਲ ਆ، ਤੇ ਬਹੁਤ ਠੰਡ ਪਈ ਉਦੋਂ، ਬਹੁਤ ਜ਼ਿਆਦਾ ਜਾਣੀ ਠੰਡ ਪਈ ਸੀਗੀ। ਤੇ ਕਈ ਸਾਲਾਂ ਨਾਲੋਂ ਜ਼ਿਆਦਾ ਠੰਡ ਸੀ ਉਦੋਂ ਵੀ, ਬਹੁਤ ਹੀ ਅੱਗ ਬਾਲੀ ਜਾਣੀ ਨਾ। ਤੇ ਉਹਨਾਂ ਦੇ ਮੈਂ ਪੁਰਾਣੇ ਵਲੌਗ ਦੇਖਦੀ ਹੁੰਦੀ ਕੱਢ ਕੱਢ ਕੇ, ਸਭ ਯਾਦਾਂ ਰਹਿ ਜਾਂਦੀਆਂ ਨਾ, ਬੰਦੇ ਰੱਬ ਪਤਾ ਨਹੀਂ ਕਿੱਥੇ ਲੈ ਜਾਂਦਾ ਆ। ਤੇ ਕਹਿਣਾ ਬਸ ਮੈਨੂੰ ਅੱਗ ਬਾਲ ਦਿਓ ਤੇ ਮੈਂ ਚੁੱਲ੍ਹੇ ਮੂਹਰੇ ਬੈਠਾ ਰਹਾਂ। ਤੇ ਏਦਾਂ ਦੇ ਕੰਮ ਹੁੰਦੇ ਸੀਗੇ। ਆਹ ਮੈਨੂੰ ਭਰੀ ਲੱਗਦਾ ਖੋਲ੍ਹਣੀ ਪੈਣੀ ਆ ਏਦਾਂ ਸਰ ਨਾ। ਹੋਰ ਮੈਂ ਹੁਣੇ ਹੀ ਵੀਡੀਓ ਅਪਲੋਡ ਕਰਕੇ ਹਟੀ ਸੀ ਅਜੇ, ਤੇ ਮੋਨੇਟਾਈਜ਼ ਤੋਂ ਬਾਅਦ ਤੁਸੀਂ ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਗੱਲ ਸਹੀ ਜਾਂ ਨਹੀਂ ਸਹੀ ਹੈਗੀ ਨਾ। ਜਿਹੜੀ ਅਸਲੀ ਸਟਰਗਲ ਹੁੰਦੀ ਨਾ ਆਪਣੀ, ਉਹ ਮੋਨੇਟਾਈਜ਼ ਤੋਂ ਬਾਅਦ ਹੁੰਦੀ ਕਿ ਨਹੀਂ ਹੁੰਦੀ ਹੈਗੀ ਨਾ। ਤੇ ਸਾਰੀਆਂ ਭੈਣਾਂ ਭਰਾਵਾਂ ਨੂੰ ਪਤਾ ਹੋਊ ਜਿਹੜੇ ਚੈਨਲ ਚਲਾਉਂਦੇ ਆ ਨਾ। ਚਲੋ ਜੀ, ਦੁੱਧ ਹੁਣ ਮੇਰੇ ਖਿਆਲ ਉਬਲਣ ਵਾਲਾ ਹੀ ਆ, ਕਿਤੇ ਉਬਲ ਕੇ ਢੇਰੀ ਨਾ ਹੋ ਜਾਵੇ, ਹੋਰ ਨਾ ਮੇਰੀ ਕੀਤੀ ਕਰਾਈ ਮਿਹਨਤ ਤੇ ਪਾਣੀ ਫਿਰ ਜਾਵੇ, ਹੈ ਨਾ। ਤੇ ਨਾ ਰਿਸਕ ਲੈਂਦੇ ਹੋਏ ਤੇ ਮੈਂ ਹੁਣ ਇਹਨੂੰ ਚੱਕਾਂ ਇਹਨੂੰ। ਆਹ ਦੇਖੋ ਕੀ ਬਣ ਗਿਆ ਚੁੱਲ੍ਹੇ ਦਾ। ਇਹ ਕਈ ਵਾਰੀ ਮੇਰੇ ਤੋਂ ਨਾ ਮੀਂਹ 'ਚ ਰਹਿ ਜਾਂਦਾ ਸੀਗਾ ਤੇ ਮੀਂਹ ਤੇ ਪੈ ਜਾਂਦਾ ਸੀਗਾ ਤੇ ਚੁੱਲ੍ਹੇ 'ਚ ਪੈ ਜਾਂਦਾ ਸੀ ਪਾਣੀ, ਤੇ ਉਹ ਫਿਰ ਤੁਹਾਨੂੰ ਪਤਾ ਵੀ ਜਿਹੜਾ ਲੋਹਾ ਹੁੰਦਾ ਖਰ ਜਾਂਦਾ ਆ, ਚੁੱਲ੍ਹਾ ਖਰ ਗਿਆ। ਚਲੋ ਖੈਰ, ਫਿਰ ਵੀ ਮੇਰੇ 3 ਕੁ ਸਾਲ ਕੱਢ ਹੀ ਦਿੱਤੇ ਨੇ, 4 ਕੁ ਸਾਲ, ਹੈ ਨਾ। ਤੇ ਲਿਆਵਾਂਗੇ ਨਵਾਂ ਜਾਂ ਮਿੱਟੀ ਦਾ ਬਣਾਵਾਂਗੇ ਇੱਥੇ, ਹੈ ਨਾ। ਤੁਸੀਂ ਮੇਰੇ ਭੈਣਾਂ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਚੁੱਲ੍ਹਾ ਮਿੱਟੀ ਦਾ ਵਧੀਆ ਹੁੰਦਾ ਕਿ ਲੋਹੇ ਦਾ ਵਧੀਆ ਹੁੰਦਾ ਨਾ। ਮਿੱਟੀ ਦਾ ਬਣਾਵਾਂ ਕਿ ਲੋਹੇ ਦਾ ਲੈ ਕੇ ਆਵਾਂ ਹੋਰ ਮੈਂ? ਤੇ ਮੇਰੀਆਂ ਭੈਣਾਂ ਜ਼ਰੂਰ ਮੈਨੂੰ ਸੁਝਾਅ ਦਿਓ। ਚਲੋ ਵੀ ਹੁਣ ਰੱਖਦੇ ਹਾਂ ਦਾਲ। ਲਓ ਜੀ, ਦੁੱਧ ਉਬਲ ਗਿਆ ਤੇ ਰੱਖ ਲਈ ਮੈਂ ਦਾਲ ਹੁਣ। ਤੇ ਦਾਲ ਵਿੱਚ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਤੇ ਹਜੇ ਮੈਂ ਹਲਦੀ ਪਾਉਣੀ ਆ, ਮਿਰਚ ਮਸਾਲਾ ਥੋੜ੍ਹਾ ਜਿਹਾ ਮੈਂ ਹਜੇ ਪਾਉਣਾ ਆ। ਤੇ ਮੈਂ ਕਿਹਾ ਥੋੜ੍ਹੀ ਜਿਹੀ ਅੱਧੀ ਕੁ ਬਣ ਜਾਵੇ ਇੱਦਾਂ ਤੇ ਫਿਰ ਬਹੁਤ ਟੇਸਟੀ ਬਣਦੀ ਇਸ ਤਰੀਕੇ ਨਾਲ ਦਾਲ ਬਣਾਓ ਤਾਂ ਨਾ। ਤੇ ਫਿਰ ਇਹਨੂੰ ਆਲੇ ਦੁਆਲੇ ਤੇਲ ਲਾ ਕੇ ਸਰ੍ਹੋਂ ਦਾ ਤੇ ਉੱਪਰ ਚਾੜ੍ਹਿਆ ਲਿਫਾਫਾ ਵੀ ਭਾਂਡਾ ਕਾਲੇ ਨਾ ਹੋਵੇ। ਚਲੋ ਥੋੜ੍ਹਾ ਬਹੁਤਾ ਹੋ ਜਾਂਦਾ ਆ ਤੇ ਜ਼ਿਆਦਾ ਨਾ ਹੋਵੇ, ਜਿਹਦਾ ਬਹੁਤ ਫਰਕ ਪੈ ਜਾਂਦਾ। ਤੇ ਲਿਫਾਫਾ ਚਾੜ੍ਹਨ ਦੇ ਨਾਲ ਤੇ ਆਪਾਂ ਨੂੰ ਭਾਂਡਾ ਮਾਂਜਣਾ ਸੌਖਾ ਹੋ ਜਾਂਦਾ, ਹੋਰ ਗੱਲ ਕੋਈ ਨਹੀਂ ਹੁੰਦੀ ਹੈਗੀ। ਮੇਰੇ ਭੈਣਾਂ ਨੂੰ ਬਹੁਤ ਮੁਸ਼ਕਿਲ ਹੋ ਜਾਂਦਾ ਨਾ। ਅੱਗ ਬਹੁਤ ਬਣ ਰਹੀ ਹੈ, ਬਹੁਤ ਛੇਤੀ ਬਣ ਜਾਣੀ ਦਾਲ ਇੱਥੇ। ਤੇ ਲੱਕੜਾਂ ਦੀ ਅੱਗ ਆ। ਤੇ ਹੁਣ ਮੈਂ ਛਾਪੇ ਲਾ ਦਾਂ ਹੋਰ। ਇੱਥੋਂ ਰਾਹ ਵੱਲੋਂ ਵਰਤਦੀ ਆ ਨਾ, ਫੇਰ ਇਹ ਰਾਹ ਪੱਧਰਾ ਹੋਊਗਾ। ਜਦੋਂ ਵਰਤ ਝੱਟ ਖਤਮ ਹੋ ਜਾਣੇ ਆ।
ਲਓ ਜੀ, ਅੱਧੀ ਕੁ ਮੇਰੀ ਦਾਲ ਬਣ ਗਈ ਆ ਤੇ ਵਿੱਚ ਮੈਂ ਇਹਦੇ ਜਾਣੀ ਹਲਦੀ, ਮਿਰਚ ਮਸਾਲਾ ਪਾ ਲਿਆ। ਤੇ ਹੁਣ ਜਦੋਂ ਰਿੱਝੇ ਪੈ ਜਾਂਦੀ ਆ ਨਾ ਚੀਜ਼, ਫੇਰ ਸਮਝ ਜਲਦੀ ਬਣ ਜਾਂਦੀ ਆ। ਕਰਬਲ ਕਰਬਲ ਹੁੰਦੀ ਪਈ ਆ। ਜਦੋਂ ਮਤਲਬ ਸਾਗ ਰੱਖਦੇ ਨਾ, ਉਦੋਂ ਵੀ ਜਦੋਂ ਰਿੱਝ ਪੈ ਜਾਂਦਾ ਨਾ, ਤੇ ਫੇਰ ਜਲਦੀ ਬਣ ਜਾਂਦਾ। ਤੇ ਇਹ ਨਿਸ਼ਾਨੀ ਹੁੰਦੀ ਚੀਜ਼ ਬਣਨੇ ਦੀ। ਤੇ ਇੱਕ ਸਹਾਰਾ ਚੁੱਲ੍ਹੇ ਦੀ, ਹੈ ਨਾ। ਚੁੱਲ੍ਹਾ ਵਿਚਾਰਾ ਮੇਰਾ ਮਰਨ ਵਾਲਾ ਈ ਆ, ਕੀ ਕਰੀਏ ਇਹਦਾ ਹੁਣ, ਐਂਡ ਈ ਆਇਆ ਲੱਗਦਾ ਇਹਦਾ ਵੀ। ਮੈਂ ਛਾਪੇ ਖੋਲ੍ਹੇ, ਛਾਪੇ ਖੁੱਲ੍ਹ ਗਏ ਰਾਹ ਵਿੱਚ ਤੇ ਕੰਮ ਹੋ ਗਿਆ ਪੁੱਠਾ ਅੱਜ। ਸਵੇਰੇ ਸਵੇਰੇ ਕੰਮ ਪੁੱਠਾ ਹੋ ਗਿਆ। ਹੈਗੇ ਵੀ ਭਾਰੇ ਛਾਪੇ, ਹੁਣ ਕੀ ਕਰੀਏ, ਵਰਤੂੰਗੀ ਤੇ ਘਟੂਗੇ। ਹੁਣ ਰਾਹ ਚੱਕੂੰਗੀ ਜਦੋਂ ਉੱਥੋਂ ਲੰਘਣਾ ਨਾ ਇਹਨੂੰ, ਤੇ ਫਿਰ ਵਰਤੂੰਗੀ ਤੇ ਫਿਰ ਘਟਣਗੇ ਨਾ। ਛਾਪੇ ਲੱਕੜਾਂ ਨਾਲ ਸੂਤ ਰਹਿੰਦਾ ਕੰਮ, ਉੱਦਾਂ ਤਾਂ ਕਿੱਥੇ ਗੱਲ ਬਣਦੀ ਐ ਨਾ। ਪਾਥੀਆਂ ਨਾਲ ਸਿਰਫ ਸ਼ੁਰੂਆਤ ਹੀ ਹੁੰਦੀ ਆ ਅੱਗ ਬਾਲਣ ਦੀ, ਇੰਨਾ ਕੁ ਫਰਕ ਹੋ ਜਾਂਦਾ। ਤੇ ਅੱਛਾ ਵੀ ਬਾਬਾ ਭਰੇ ਭੰਡਾਰ ਰਹਿਣ। ਤੇ ਇੱਧਰ ਦੇਖੋ, ਇਹਨਾਂ ਨੂੰ ਮਾਵਾਂ ਧੀਆਂ ਨੂੰ ਕੱਢਤਾ ਬਾਹਰ। ਹਾਂ, ਕਿੱਦਾਂ ਫੇਰ? ਆਰਾਮ ਨਾਲ ਬਹਿ ਜਾ ਹੁਣ ਤੂੰ। ਤੇ ਡਾਕਟਰ ਸਾਹਿਬ ਬਹੂ ਕੱਢਤੇ ਬਾਹਰ ਤੇ ਮੈਂ ਲਾਤਾ ਝਾੜੂ। ਤੇ ਹੁਣ ਆਪੇ ਥਾਂ ਹਵਾ ਫਿਰ ਜਾਣੀ, ਸੁੱਕ ਸੁੱਕ ਜਾਣਾ ਆ। ਤੇ ਹੁਣ ਪੱਖਾ ਚਲਾ ਦੇਣਾ ਉੱਪਰ, ਹੈ ਨਾ। ਆਹ ਜਿਹੜਾ ਗੋਹਾ ਪਿਆ ਆ, ਤੇ ਹੁਣ ਗੁਰਲਾਲ ਹੋਣੀ ਸ਼ਾਮ ਨੂੰ ਚੱਕਣਗੇ ਆ ਕੇ। ਤੇ ਵਾਹਿਗੁਰੂ ਜਲਦੀ ਸੁਣੇ, ਇੱਕ ਚੀਜ਼ ਲਿਆਉਣੀ ਅਸੀਂ, ਹੈ ਨਾ। ਤੇ ਪਸ਼ੂਆਂ ਦੇ ਫਾਇਦੇ ਦੀ ਆ ਉਹ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਦੀ ਫਿਰ। ਕਿਉਂਕਿ ਜਿੰਨਾ ਚਿਰ ਆਪਾਂ ਝਾੜੂ ਨਹੀਂ ਲਾਉਂਦੇ ਨਾ, ਓਨਾ ਚਿਰ ਨਹੀਂ ਸਫਾਈ ਹੁੰਦੀ ਹੈਗੀ। ਐਵੇਂ ਨਾ ਗੋਹਾ ਖਿਲਰਿਆ ਬੁਰਾ ਲੱਗਦਾ। ਤੇ ਉਹ ਬਾਹਰ ਵੀ ਪਿਆ ਤੇ ਇੱਕ ਟਰਾਲੀ ਸ਼ਾਮ ਨੂੰ ਹੋ ਹੀ ਜਾਣੀ ਹੈ ਨਾ। ਹਾਂ, ਤੇਰੇ ਨਾਲ ਨਹੀਂ ਗੱਲਾਂ ਕਰਦੀ ਮੈਂ। ਆਹੋ, ਮੇਰਾ ਮੂੰਹ ਕਰਦੀ ਵੀ ਮੈਂ ਗੱਲਾਂ ਕਰਦੀ ਖਰੇ ਮੇਰੇ ਨਾਲ। ਚਲੋ ਠੀਕ ਹੈ, ਦਾਲ ਬਣਦੀ ਆ ਤੇ ਸਬਜ਼ੀ ਆਪਾਂ ਕੱਲ੍ਹ ਬਤਾਊਆਂ ਦੀ ਬਣਾਈ ਹੋਈ ਆ, ਤੇ ਉਹਨਾਂ ਹੁਣ ਰੋਟੀ ਖਾ ਲਈਏ ਬਣਾ ਕੇ। ਦਾਲ ਬਣਦੀ ਹੈ ਹੁਣ ਦੂਏ ਟਾਈਮ ਸਹੀ ਦਾਲ। ਹਾਂ ਹਾਂ, ਕੀ ਗੱਲ ਆ ਤੈਨੂੰ? ਤੂੰ ਤਾਂ ਵਿਹਲੀ ਆ, ਮੈਨੂੰ ਪਤਾ ਕਿੰਨੇ ਕੰਮ ਆ। ਬੋਲਦੀ ਨਹੀਂ, ਵਾਜਾਂ ਮਾਰੀ ਜਾਂਦੀ ਮੈਨੂੰ ਤੇ ਘਰ ਆ ਕੇ। ਨੀ ਮੇਰਾ ਪੁੱਤ ਆ ਇਹ। ਪੁੱਤ ਆ ਤੂੰ ਮੇਰਾ? ਬੋਲਦਾ ਨਹੀਂ, ਮੈਨੂੰ ਵਾਜਾਂ ਮਾਰਦੀ ਆ। ਰਾਜੀ ਰਹਿ ਕੁੜੇ। ਹਾਂ, ਕੀ ਗੱਲ ਆ? I am busy. ਠੀਕ ਆ।
ਲਓ ਜੀ, ਦਾਲ ਦਾ ਤੇ ਮੇਰਾ ਹੋ ਗਿਆ ਕੰਮ ਪੂਰਾ ਤੇ ਦਾਲ ਮੇਰੀ ਬਣ ਗਈ। ਜਿਵੇਂ ਲੰਗਰ ਦੀ ਦਾਲ ਹੁੰਦੀ ਨਾ, ਸਮੈਲ ਵੀ ਉਹੋ ਜਿਹੀ ਆਉਣ ਡਈ ਆ। ਤੇ ਦਾਲ ਬਣਾ ਲਈ ਮੈਂ ਅੱਜ ਮੋਠਾਂ ਦੀ। ਤੇ ਜਿੱਦਾਂ ਕਹਿ ਲਓ ਤੜਕਾ ਅੱਧਾ ਪਹਿਲਾਂ ਲਾ ਹੀ ਲਿਆ ਮੈਂ, ਅਦਰਕ ਪਾ ਤਾ, ਮਿਰਚਾਂ ਹਰੀਆਂ, ਲਸਣ ਤੇ ਪਿਆਜ਼ ਹੈ ਨਾ, ਤੇ ਐਨ ਘੁਲ ਗਈ ਦਾਲ। ਤੇ ਮਿਰਚ ਮਸਾਲਾ ਸਾਰਾ ਕੁਛ ਪਾ ਤਾ। ਹੁਣ ਤੜਕਾ ਲਾਈਏ ਚਾਹੇ ਨਾ ਲਾਈਏ, ਅੱਧਾ ਤੜਕਾ ਲੱਗ ਜਾਂਦਾ। ਤੇ ਬਹੁਤ ਹੀ ਲੰਗਰ, ਜਿੱਦਾਂ ਕਹਿ ਲਓ ਲੰਗਰ ਦਾਲ ਹੁੰਦੀ ਨਾ, ਉੱਦਾਂ ਦੀ ਸੇਮ ਟੂ ਸੇਮ ਦਾਲ ਹੋ ਜਾਂਦੀ ਆ। ਦੇਖੋ ਹਜੇ ਵੀ ਨਾ, ਜਿੱਦਾਂ ਕਹਿ ਲਓ ਚੁੱਲ੍ਹੇ 'ਚ ਅੱਗ ਜਾਂਦੀ ਨਹੀਂ ਹੈਗੀ ਤੇ ਰਿੱਝੀ ਜਾਣ ਡਈ ਹਜੇ ਵੀ, ਪਰ ਮੈਂ ਹੁਣ ਚੱਕ ਲੈਣੀ ਆ, ਠੰਡੀ ਹੋ ਕੇ ਹੋਰ ਸੰਘਣੀ ਹੋ ਜਾਣੀ ਆ। ਤੇ ਚੁੱਲ੍ਹੇ ਦੇ ਆਹ ਆਰਾਮ ਹੁੰਦੇ, ਮੈਂ ਢੱਕਣ ਨਹੀਂ ਲਾਉਂਦੀ ਕੁੱਕਰ ਦਾ, ਸੀਟੀ ਨਹੀਂ, ਯਾਨੀ ਸੀਟੀ ਲਾ ਕੇ ਨਹੀਂ ਬਣਾਉਂਦੀ ਹੈਗੀ। ਤੇ ਇਹਦਾ ਢੱਕਣ ਲਾ ਕੇ ਬਹੁਤ ਸੋਹਣੀ ਐਨ ਜਿੱਦਾਂ ਨਾ ਭੜੋਲੀ ਵਾਲੀ ਦਾਲ ਹੁੰਦੀ ਆ ਤੇ ਟੇਸਟ ਉਹੀ ਆਉਂਦਾ ਢੱਕਣ ਲਾ ਕੇ, ਹੈ ਨਾ। ਤੇ ਚਲੋ ਠੀਕ ਆ, ਹੁਣ ਮੈਂ ਲੈ ਜਾਵਾਂ ਚੱਕ ਕੇ ਇਹਨੂੰ ਘਰ। ਤੇ ਆਹ ਇਹਦਾ ਨਾ ਹੱਥੀ ਜਿਹੀ ਦਾ ਨਟ ਨਿਕਲ ਗਿਆ ਵਿੱਚੋਂ, ਤੇ ਇਹ ਹੁਣ ਭਾਈ ਆਊਗਾ ਤੇ ਸਹੀ ਕਰਾਊਂਗੀ, ਨਟ ਪਾਊਂਗੀ ਇਹਦੇ। ਤੇ ਜਦੋਂ ਆਪਾਂ ਚੱਕਦੇ ਆ ਨਾ, ਫਿਰ ਚੁੰਡੀ ਵੱਢ ਹੁੰਦੀ ਆ ਤੇ ਫਿਰ ਮੁਸ਼ਕਲ ਜਿਹਾ ਹੋ ਜਾਂਦਾ ਨਾ। ਤੇ ਉੱਦਾਂ ਵੈਸੇ ਮੈਂ ਹੁਣ ਪਾਉਣਾ ਨਾ, ਇੱਦਾਂ ਨਾ ਕਰਕੇ ਲੈ ਜਾਣਾ ਇਹਨੂੰ ਵੀ ਹੱਥੀ ਗਰਮ ਹੋ ਗਈ ਹੈ ਨਾ ਫਿਰ ਅੱਗ ਦੇ ਨਾਲ। ਚਲੋ ਠੀਕ ਹੈ ਜੀ। ਹਾਂਜੀ, ਲੋ ਜੀ, ਹੋ ਗਿਆ ਦੁਪਹਿਰ ਦਾ ਟਾਈਮ, 2 ਵਜੇ ਦਾ ਹੋ ਗਿਆ ਟਾਈਮ। ਤੇ ਫਿਰ ਦਾਲ ਵੀ ਬਣਾ ਲਈ ਤੇ ਬੱਚੇ ਵੀ ਕਹਿ ਲਓ ਵੀ ਸਕੂਲ ਤੋਂ ਆ ਗਏ ਤੇ ਉਹਨਾਂ ਨੂੰ ਦਿੱਤੇ ਪਰੌਂਠੇ ਬਣਾ ਕੇ, ਹੈ ਨਾ। ਤੇ ਬਸ ਇੱਦਾਂ ਹੀ ਖਾਣ ਪੀਣ 'ਚ ਦੁਪਹਿਰਾ ਲੰਘ ਜਾਂਦਾ ਆ। ਤੇ ਕੰਮ ਕਾਰ ਹੁਣ ਦਿਨ ਬਹੁਤ ਜ਼ਿਆਦਾ ਛੋਟੇ ਹੋ ਗਏ, ਬਹੁਤ ਫਰਕ ਪੈ ਗਿਆ ਦਿਨਾਂ ਦਾ ਵੀ, ਯਾਨੀ ਇੰਨੇ ਛੋਟੇ ਹੋ ਗਏ ਦਿਨ। ਤੇ ਮਿੰਟੋ ਮਿੰਟ ਹੀ ਬਸ 10-11 ਵੱਜ ਜਾਂਦੇ ਆ। ਫਿਰ ਬਸ ਬੱਚਿਆਂ ਨੂੰ ਸਕੂਲ ਤੋਰ ਲਓ ਤੇ ਬਾਅਦ 'ਚੋਂ ਕੰਮ ਕਾਰ ਨੂੰ, ਹੈ ਨਾ। ਤੇ ਅੱਗੇ ਤੋਂ ਅੱਗੇ ਇਹ ਤੋਂ ਵੀ ਛੋਟੇ ਦਿਨ ਹੋਈ ਜਾਣੇ ਆ, ਬਹੁਤ ਫਰਕ ਪਈ ਜਾਣਾ ਦਿਨਾਂ ਦਾ, ਅੱਗੇ ਬਹੁਤ ਫਰਕ ਪੈ ਗਿਆ। ਆਹ ਦੇਖੋ, 2 ਵਜੇ, 3 ਮਿੰਟ ਮਿੰਟ ਹੀ ਵੱਜ ਜਾਣੇ ਆ ਨਾ। ਤੇ ਦੁਪਹਿਰ ਟਕੀ ਹੋਈ ਆ, ਪੂਰੀ ਤਿੱਖੀ ਧੁੱਪ ਆ। ਤੇ ਮੈਂ ਹੁਣ ਕੱਪੜੇ ਵੀ ਧੋ ਲਏ, ਭਾਵੇਂ ਅੱਜ ਵੀਰਵਾਰ ਆ। ਤੇ ਦੇਖੋ, ਇਹ ਪਸੀਨੇ ਵਾਲੇ ਕੱਪੜੇ ਆ, ਇਹ ਚਲੋ ਹੋ ਹੀ ਜਾਂਦੇ ਨਾ। ਤੇ ਮੈਂ ਪਿਛਲੇ ਤੋਂ ਪਿਛਲੇ ਸਾਲ ਵੀਡੀਓ ਦੇਖਦੀ ਸੀਗੀ 2023 ਦੀ, ਤੇ ਉਸ ਵੀਡੀਓ ਵਿੱਚ ਮੈਂ ਕਿਹਾ ਨਾ, ਮਸ਼ੀਨ ਧੋਂਦੀ ਸੀ ਮੈਂ, ਵਾਸ਼ਿੰਗ ਮਸ਼ੀਨ ਕੱਪੜੇ ਧੋਣ ਵਾਲੀ, ਤੇ ਉਹ 'ਚ ਮੈਂ ਰਿਕਾਰਡਿੰਗ ਲਾਈ ਸੀਗੀ ਤੇ ਮੈਂ ਕੱਲ੍ਹ ਦੇਖਦੀ ਸੀ ਵਲੋਗ ਉਹ ਆਪਣਾ। ਤੇ ਦੇਖੋ ਜੀ, ਹੁਣ ਦੇ ਔਰ ਪਿਛਲੇ ਵਲੋਗਾਂ ਦਾ ਬਹੁਤ ਜ਼ਿਆਦਾ ਫਰਕ ਆ। ਪਹਿਲਾਂ ਕਿਸੇ ਨੂੰ ਕੁਛ ਨਹੀਂ ਆਉਂਦਾ ਹੁੰਦਾ, ਸਾਰਾ ਕੁਛ ਸਿੱਖਦੇ ਆਪਾਂ ਹੌਲੀ ਹੌਲੀ, ਹੈ ਨਾ। ਤੇ ਇੱਕਦਮ ਤਾਂ ਕਿਸੇ ਨੂੰ ਕੁਛ ਵੀ ਨਹੀਂ ਆਉਂਦਾ ਹੁੰਦਾ। ਤੇ ਮੈਂ ਕਿਹਾ ਸੀਗਾ ਉਸ ਵੀਡੀਓ ਵਿੱਚ, ਮੈਂ ਕਿਹਾ ਵੀਰਵਾਰ ਕੱਪੜੇ ਨਹੀਂ ਧੋਣੇ ਚਾਹੀਦੇ ਨਾ। ਤੇ ਪਰ ਧੋ ਹੋ ਜਾਂਦੇ, ਗਰਮੀਆਂ ਦਾ ਮੌਸਮ ਹੈ ਨਾ। ਤੇ ਚਲੋ ਖੈਰ, ਵਾਹਿਗੁਰੂ ਦਿਨ ਆ ਸਾਰੇ ਹੀ ਨਾ। ਤੇ ਇੱਕ ਕਮੈਂਟ ਆਇਆ ਮੈਨੂੰ ਉਦੋਂ, ਤੇ ਕਹਿੰਦੇ ਵੀ ਵੀਰਵਾਰ ਰੋਟੀ ਵੀ ਨਾ ਖਾਓ ਨਾ ਫਿਰ, ਜੇ ਕੱਪੜੇ ਕਹਿੰਦੇ ਨਹੀਂ ਧੋਣੇ ਹੈਗੇ। ਤੇ ਚਲੋ ਖੈਰ, ਮੈਨੂੰ ਬੜਾ ਹੀ ਹਾਸਾ ਆਇਆ ਸੁਣ ਕੇ। ਤੇ ਕੱਪੜੇ ਧੋ ਕੇ ਮੈਂ ਪਾ ਤੇ ਆ ਉੱਪਰ, ਤੇ ਹੁਣ ਆਪੇ ਸੁੱਕ ਜਾਣਗੇ। ਤੇ ਫਿਰ ਜੋ ਸ਼ਾਮ ਨੂੰ ਧੋਨੇ, ਫਿਰ ਸੁੱਕਦੇ ਨਹੀਂ ਹੈਗੇ, ਫਿਰ ਅੱਧ ਗਿੱਲੇ ਜਿਹੇ ਰਹਿੰਦੇ ਆ। ਤੇ ਹੁਣ ਬਹੁਤ ਤਿੱਖੀ ਧੁੱਪ ਸੀ ਹੀ ਲੱਗੀ ਆ। ਤੇ ਚਲੋ ਇਹ ਦਾਲ ਪਾਣੀ ਦਾ ਮੈਨੂੰ ਕੋਈ ਫਿਕਰ ਨਹੀਂ, ਹੁਣ ਦਾਲ ਪਾਣੀ ਮੇਰਾ ਬਣਿਆ ਆ। ਤੇ ਬਸ ਨਾ ਦਾਲ ਦਾ ਕਮ ਮੇਰਾ ਫਿਨਿਸ਼ ਆ ਹੁਣ। ਦਾਲ ਦਾ ਮੈਨੂੰ ਕੋਈ ਫਿਕਰ ਨਹੀਂ ਹੈਗਾ, ਚਾਹੇ ਤੜਕਾ ਲਾਵਾਂ ਚਾਹੇ ਨਾ ਲਾਵਾਂ, ਭਾਵੇਂ ਇੱਦਾਂ ਹੀ ਘੇ ਪਾ ਕੇ ਰੋਟੀ ਖਾ ਲਈਏ ਹੈ ਨਾ, ਤੇ ਤਾਂ ਵੀ ਬਹੁਤ ਸਵਾਦ ਲੱਗਦੀ ਆ। ਬਾਕੀ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਨਰਾਤਿਆਂ ਦੇ ਵਰਤ ਰੱਖੇ ਆ, ਤਾਂ ਜ਼ਰੂਰ ਕਮੈਂਟ ਕਰਕੇ ਦੱਸਣ ਮੈਨੂੰ ਵੀ ਤੁਸੀਂ ਵੀ ਵਰਤ ਰੱਖੇ ਆ, ਰੱਖਦੇ ਹੁੰਦੇ ਆ ਨਾ। ਪਰ ਮੈਂ ਐਵੇਂ ਕਹਾਂ ਤੁਹਾਨੂੰ ਵੀ ਮੈਂ ਕਦੀ ਵਰਤ ਨਹੀਂ ਰੱਖਿਆ ਹੈਗਾ, ਨਾ ਮੈਂ ਪਹਿਲਾਂ ਰੱਖਦੀ ਹੁੰਦੀ ਸੀ, ਨਾ ਹੁਣ। ਮਹਾਂਮਾਈ ਤੋਂ ਉਹਦੀ ਕਿਰਪਾ ਮੰਗਦੇ ਆ ਨਾ, ਤੇ ਸੁੱਖ ਸ਼ਾਂਤੀ ਤੰਦਰੁਸਤੀ ਦੀ, ਲੰਬੀ ਲੰਬੀ ਉਮਰ ਦੀ, ਹੈ ਨਾ। ਤੇ ਵਰਤ ਵਗੈਰਾ ਮੈਂ ਨਹੀਂ ਰੱਖੇ। ਚਲੋ ਜਿਹੜੀਆਂ ਭੈਣਾਂ ਰੱਖਦੀਆਂ ਜਾਂ ਰੱਖ ਸਕਦੀਆਂ ਨਾ, ਤੇ ਚਲੋ ਵਧੀਆ, ਆਪਣੀ ਹਿੰਮਤ ਆ, ਪਰ ਨਹੀਂ, ਅਸੀਂ ਭੁੱਖੇ ਨਹੀਂ ਰਹਿ ਸਕਦੇ ਹੈਗੇ, ਸਾਡੀ ਮਜਬੂਰੀ ਆ ਨਾ। ਤੇ ਮੇਰੇ ਭੈਣਾਂ ਕਮੈਂਟ ਕਰਕੇ ਦੱਸਿਆ ਕਰਨ ਵੀ ਤੁਸੀਂ ਵਰਤ ਰੱਖਦੇ ਆ। ਚਲੋ ਜਿਹੜੇ ਰੱਖਦੇ ਆ, ਚਲੋ ਵਧੀਆ ਗੱਲ ਆ ਨਾ। ਤੇ ਬਾਕੀ ਜਿੰਨੀ ਵਾਹਿਗੁਰੂ ਨੇ ਲਿਖੀ ਆ, ਉਹ ਤਾਂ ਉਨੀ ਉਨੀ ਰਹਿਣੀ ਆਉਣੀ ਆ, ਹਨਾ। ਫੋਨ ਪਤਾ ਨਹੀਂ ਕਿਹਦਾ ਆਈ ਜਾਂਦਾ ਵਿੱਚ। ਲਾਲ, ਕੀ ਚਾਹ ਪੀਣੀ ਆ? ਓ ਚਾਹ ਪੀਣੀ, ਚਾਹ? ਕੜ੍ਹੀ ਪੀਣੀ ਐ ਅਦਰਕ ਵਾਲੀ? ਓਕੇ।
ਕਿੰਨਾ ਟਾਈਮ ਲੱਗੂ ਬਣਾਉਣ ਨੂੰ?
ਬੂਹਾ ਲਾ ਦੋ, ਹੈਂ?
ਕਿੰਨਾ ਟਾਈਮ ਲੱਗੂ ਬਣਾਉਣ ਨੂੰ?
ਮਿੰਟੋ ਮਿੰਟ ਬਣ ਜਾਣੀ। ਜਾਣਾ ਸ਼ਹਿਰ ਨੂੰ ਹੁਣ? ਅੱਛਾ, ਅੱਛਾ। ਰੋਟੀ ਖਾਧੀ ਤੇ ਚਾਹ ਪੀਤੀ ਨਹੀਂ ਆ ਕੇ ਫਿਰ। ਚਲੋ ਮੈਂ ਕਿਹਾ ਹੁਣ ਦਿੰਨੀ ਚਾਹ ਬਣਾ ਕੇ, ਹੈ ਨਾ। ਤੇ ਚਾਹ ਤਾਂ ਮਿੰਟੋ ਮਿੰਟ ਹੀ ਬਣ ਜਾਣੀ, ਚਾਹ ਦੀ ਕਿਹੜੀ ਗੱਲ ਆ। ਦਾਲ ਬਣਾਈ ਚੁੱਲ੍ਹੇ ਤੇ, ਬਹੁਤ ਟੇਸਟੀ, ਇੰਨੀ ਸਵਾਦ ਬਣੀ ਨਾ। ਤੇ ਐਨ ਲੰਗਰ ਦੀ ਦਾਲ ਬਣੀ ਆ, ਲੰਗਰ ਵਾਲੀ। ਤੇ ਭੈਣੋ, ਤੁਸੀਂ ਵੀ ਇੱਦਾਂ ਇਸ ਤਰੀਕੇ ਨਾਲ ਦਾਲ ਬਣਾਇਆ ਕਰੋ ਨਾ, ਚੁੱਲ੍ਹੇ ਤੇ ਬਣਾਇਆ ਕਰੋ, ਚੁੱਲ੍ਹੇ ਦੀ ਦਾਲ ਦਾ ਟੇਸਟ ਵੱਖਰਾ। ਚਲੋ ਖੈਰ, ਤੇ ਕੁੱਕਰ ਮੇਰਾ ਥੋੜ੍ਹਾ ਜਿਹਾ ਕਾਲਾ ਹੋ ਗਿਆ। ਚਲੋ ਖੈਰ, ਲਿਫਾਫਾ ਹੈ ਉੱਪਰ, ਉਹੀ ਕਾਲਾ ਹੋਇਆ ਤੇ ਬਹੁਤਾ ਨਹੀਂ ਹੈਗਾ। ਆਹ ਦੇਖੋ ਕੁੰਡੀ ਘੋਟਣੀ, ਇਹ 'ਚ ਮੈਂ ਅਦਰਕ ਹੈ ਨਾ ਪੀਸ ਕੇ ਤੇ ਫਿਰ ਚਾਹ 'ਚ ਪਾਉਣੀ ਹੁੰਦੀ ਆ। ਐਨ ਪੀਸ ਹੋ ਜਾਂਦਾ, ਬਰੀਕ ਹੁੰਦਾ ਹੈ ਵਿੱਚ ਇਹਦੇ। ਤੇ ਕੁੰਡੀ ਵਾਹਵਾ ਵੱਡੀ ਲਿਆਂਦੀ ਆ। ਆਏ ਹਾਏ, ਮੱਖੀ ਕੀ ਕਰਦੀ ਆ। ਤੇ ਅਦਰਕ ਮੈਂ ਇੱਥੇ ਰੱਖਿਆ ਸੀਗਾ, ਪੱਖੀ ਚਲਾ ਲਈਏ। ਚਲੋ ਇਹ ਚਾਹ ਬਣਾ ਲਈਏ ਹੁਣ।